ਨਿਗੇਹਬਾਨ ਨਿਊਜ਼ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਇਸ ਤਰ੍ਹਾਂ ਦੀਆਂ ਖਬਰਾਂ ਸਭ ਤੋਂ ਪਹਿਲਾਂ ਪ੍ਰਾਪਤ ਕਰਨ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਹਾਜ਼ਰ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਨਾਲ। ਸਵਰਨ ਸਿੰਘ ਪੰਧੇਰ ਦਾ ਵੱਡਾ ਬਿਆਨ, ਕਿਹਾ ਅਸੀਂ ਚਾਹੁੰਦੇ ਹਾਂ ਅੱਜ ਦੀ ਮੀਟਿੰਗ 'ਚ ਪੀਐਮ ਮੋਦੀ ਸਾਡੇ ਨਾਲ ਗੱਲਬਾਤ ਕਰਨ। ਕਿਸਾਨਾਂ ਦੇ ਹੱਕ ਵਿੱਚ ਆਪ ਪਾਰਟੀ ਨੇ ਪੰਜਾਬ 'ਚ ਦੋ ਰੈਲੀਆਂ ਕੀਤੀਆਂ ਰੱਦ। ਸੁਪਰੀਮ ਕੋਰਟ ਨੇ ਚੁਣਾਵੀ ਬਾਂਡ ਤੇ ਲਗਾਈ ਰੋਕ, ਸਕੀਮ ਨੂੰ ਦੱਸਿਆ ਗੈਰ ਸੰਵਿਧਾਨਿਕ। ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ, ਪੰਜਾਬ ਨੂੰ ਹਥਿਆਰ ਬਣਾ ਰਿਹਾ ਕੇਂਦਰ, ਕਿਹਾ ਅਨਮੋਲ ਗਗਨ ਮਾਨ। ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਰਾਹ ਰੋਕੇ ਜਾਣ ਤੇ ਅੱਜ ਹਾਈ ਕੋਰਟ 'ਚ ਸੁਣਵਾਈ, ਪਹਿਲਾਂ ਖੱਟਰ ਸਰਕਾਰ ਨੂੰ ਲੱਗ ਰਹੀ ਫਟਕਾਰ। ਨਵਜੋਤ ਸਿੰਘ ਸਿੱਧੂ ਨੇ ਕਿਸਾਨਾਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਪੈਟਰੋਲ ਪੰਪਾਂ ਤੇ ਲੱਗਣਗੀਆਂ ਕਤਾਰਾਂ, ਅੱਜ ਤੇਲ ਪਰਚੇਜ਼ ਨਹੀਂ ਕਰਨਗੇ ਪੰਪ ਮਾਲਕ, 22 ਨੂੰ ਹੜਤਾਲ ਦਾ ਐਲਾਨ। ਕੇਂਦਰ ਸਰਕਾਰ ਅੱਜ ਚੰਡੀਗੜ੍ਹ 'ਚ ਕਿਸਾਨ ਆਗੂਆਂ ਨਾਲ ਕਰੇਗੀ ਗੱਲਬਾਤ। ਕਿਸਾਨਾਂ ਦੀ ਹਮਾਇਤ ਉੱਤੇ ਆਏ ਭਲਵਾਨ। ਕਿਸਾਨ ਧਰਨੇ ਦੌਰਾਨ ਜ਼ਖਮੀ ਹੋਏ ਵਿਅਕਤੀਆਂ ਦਾ ਸਾਰਾ ਖਰਚਾ ਪੰਜਾਬ ਸਰਕਾਰ ਚੁੱਕੇਗੀ। ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਹਰਿਆਣਾ ਪੁਲਿਸ ਦੀ ਕਾਰਵਾਈ ਦੌਰਾਨ ਜ਼ਖਮੀ ਹੋਏ ਕਿਸਾਨਾਂ ਅਤੇ ਪੱਤਰਕਾਰਾਂ ਦਾ ਹਾਲਚਾਲ ਜਾਣਨ ਲਈ ਸਿਹਤ ਸਹੂਲਤਾਂ ਦਾ ਦੌਰਾ। ਲੁਧਿਆਣਾ 'ਚ ਅੱਜ ਟੋਲ ਪਲਾਜ਼ਾ ਹੋਵੇਗਾ ਫ੍ਰੀ, 5 ਘੰਟੇ ਰੇਲਾਂ ਜਾਮ ਕਰਨਗੇ ਕਿਸਾਨ। ਹਰਿਆਣਾ ਪੁਲਿਸ ਦੀ ਕਾਰਵਾਈ ਖਿਲਾਫ ਅੱਜ ਕਿਸਾਨਾਂ ਦਾ ਰੇਲ ਰੋਕੋ ਅੰਦੋਲਨ, ਉਗਰਾਹਾਂ ਤੇ ਡਕੌਂਦਾ ਦਾ ਐਲਾਨ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਕਿਸਾਨਾਂ ਦੀਆਂ ਹੱਕੀ ਮੰਗਾਂ ਪੂਰੀਆਂ ਕੀਤੀਆਂ ਜਾਣ ਤੇ ਉਹਨਾਂ ਨੂੰ ਖੁੱਲ੍ਹੀ ਵਿਚਾਰਧਾਰਾ ਲਈ ਸੱਦਿਆ ਜਾਵੇ। ਭਾਈ ਅੰਮ੍ਰਿਤਪਾਲ ਦੇ ਸਾਥੀਆਂ ਤੇ NSA ਲਗਾਉਣ ਤੇ ਹਾਈ ਕੋਰਟ ਵੱਲੋਂ ਕੇਂਦਰ ਤੇ ਪੰਜਾਬ ਸਰਕਾਰ ਤੋਂ ਜਵਾਬ ਤਲਬ। ਹੁਣ ਸੰਸਦ 'ਚ ਨਹੀਂ ਦਿਖਣਗੇ ਸਾਬਕਾ ਪੀਐਮ ਮਨਮੋਹਨ ਸਿੰਘ, 3 ਦਹਾਕਿਆਂ ਬਾਅਦ ਸਮਾਪਤ ਹੋ ਰਹੀ ਸੰਸਦੀ ਪਾਰੀ। ਕਿਸਾਨੀ ਅੰਦੋਲਨ ਦੇਖ ਕੇ ਪੰਜਾਬ ਰੋਡਵੇਜ਼ ਡਿਪੂ ਪਠਾਨਕੋਟ ਨੇ ਦਿੱਲੀ ਬੱਸ ਸਰਵਿਸ ਅਣਮਿੱਥੇ ਸਮੇਂ ਲਈ ਰੋਕੀ। ਅੰਦੋਲਨ ਵਿਚਾਲੇ ਕਿਸਾਨਾਂ ਨਾਲ ਅੱਜ ਕੇਂਦਰ ਸਰਕਾਰ ਦੀ ਤੀਸਰੀ ਮੀਟਿੰਗ, ਪਹਿਲਾਂ ਦੋ ਬੈਠਕਾਂ ਨਿਕਲ ਚੁੱਕੀਆਂ ਬੇਸਿੱਟਾ। ਸਿੰਘੂ ਤੇ ਟਿੱਕਰੀ ਬਾਰਡਰਾਂ ਤੇ ਆਵਾਜਾਈ ਠੱਪ।
16 ਨੂੰ ਭਾਰਤ ਬੰਦ ਨੂੰ ਸਫਲ ਬਣਾਉਣ ਲਈ ਪਿੰਡਾਂ 'ਚ ਮੀਟਿੰਗਾਂ। ਪੰਜਾਬ 'ਚ ਵੀ 16 ਫਰਵਰੀ ਤੱਕ ਇੰਟਰਨੈਟ ਸੇਵਾਵਾਂ ਬੰਦ, ਸੰਸਦ ਮੈਂਬਰਾਂ ਦੀ ਕੇਂਦਰ ਸਰਕਾਰ ਨੂੰ ਚੇਤਾਵਨੀ। ਪੰਜਾਬ ਐਗਰੋ ਵੱਲੋਂ ਕਿੰਨੂ ਦੀ ਕੀਤੀ ਜਾਵੇਗੀ ਖਰੀਦ, ਮਿਡ ਡੇ ਮੀਲ ਲਈ ਸਾਰੇ ਪੰਜਾਬ ਵਿੱਚ ਕਿੰਨੂ ਭੇਜੇਗੀ ਪੰਜਾਬ ਐਗਰੋ। ਮਹਾਰਾਸ਼ਟਰ ਸਰਕਾਰ ਨੇ ਨਾਂਦੇੜ ਸਾਹਿਬ ਗੁਰਦੁਆਰਾ ਸੋਧ ਬਿੱਲ ਲਈ ਲਾਈ ਰੋਕ। ਮਾਰਚ ਤੱਕ ਟ੍ਰੇਨ ਯਾਤਰੀਆਂ ਨੂੰ ਕਰਨਾ ਪਵੇਗਾ ਭਾਰੀ ਪਰੇਸ਼ਾਨੀ ਦਾ ਸਾਹਮਣਾ। ਪੰਜਾਬ ਦੇ ਕਿਸਾਨ ਭਰਾਵਾਂ ਨੂੰ ਖਰੋਚ ਵੀ ਆਈ ਤਾਂ ਬੱਚਾ ਬੱਚਾ ਸੜਕਾਂ ਤੇ ਹੋਵੇਗਾ, ਹਰਿਆਣਾ ਦੇ ਕਿਸਾਨਾਂ ਦੀ ਚੇਤਾਵਨੀ। ਕਿਸਾਨਾਂ ਦੇ ਹੱਕ 'ਚ ਨਿੱਤਰੇ ਪੰਪ ਮਾਲਕ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ 16 ਨੂੰ ਪੇਂਡੂ ਭਾਰਤ ਬੰਦ ਵਿੱਚ ਸ਼ਮੂਲੀਅਤ ਕਰਨ ਦਾ ਐਲਾਨ। ਗੁਰੂ ਕਾ ਲਾਹੌਰ ਵਿਖੇ ਜੈਕਾਰਿਆਂ ਦੀ ਗੂੰਜ ਨਾਲ ਸਮਾਪਤ ਹੋਇਆ ਦਸ਼ਮੇਸ਼ ਵਿਆਹ ਪੁਰਬ ਸਮਾਗਮ। ਖਬਰ ਚੰਡੀਗੜ੍ਹ ਤੋਂ। ਚੰਡੀਗੜ੍ਹ 'ਚ ਫਲਾਂ ਤੇ ਸਬਜ਼ੀਆਂ ਦੀਆਂ ਕੀਮਤਾਂ ਵਧਣੀਆਂ ਸ਼ੁਰੂ, ਕਿਸਾਨਾਂ ਦੇ ਅੰਦੋਲਨ ਕਾਰਨ ਨਹੀਂ ਹੋ ਰਹੀ ਸਪਲਾਈ। ਭਾਰਤ 'ਚ ਤੇਜ਼ੀ ਨਾਲ ਵੱਧ ਰਿਹਾ ਨਸ਼ਾ, ਅੰਕੜਿਆਂ 'ਚ ਸਾਹਮਣੇ ਆਈ ਕੁਝ ਰਾਜਾਂ ਦੀ ਡਰੱਗ ਦੀ ਗੰਭੀਰ ਸਮੱਸਿਆ। ਖਬਰ ਪਠਾਨਕੋਟ ਤੋਂ। ਪਤੰਗ ਲੁੱਟਣ ਲਈ ਮਾਲ ਗੱਡੀ ਤੇ ਚੜ੍ਹਿਆ ਲੜਕਾ ਹਾਈ ਵੋਲਟੇਜ ਤਾਰਾਂ ਦੀ ਲਪੇਟ 'ਚ ਆਉਣ ਕਾਰਨ ਬੁਰੀ ਤਰ੍ਹਾਂ ਝੁਲਸਿਆ। ਖਬਰ ਲੁਧਿਆਣਾ ਤੋਂ। ਚਾਈਨਾ ਡੋਰ ਦਾ ਕਹਿਰ, ਚਾਈਨਾ ਡੋਰ ਨਾਲ ਬਜ਼ੁਰਗ ਔਰਤ ਦੇ ਵੱਢੇ ਗਏ ਦੋਵੇਂ ਪੈਰ। ਖਬਰ ਗੁਰਦਾਸਪੁਰ ਤੋਂ। ਲੁਟੇਰਿਆਂ ਨੇ ASI ਦੀ ਘਰਵਾਲੀ ਦਾ ਮੋਬਾਈਲ ਤੇ ਪਰਸ ਖੋਹਿਆ। CBSE ਨੇ 10ਵੀਂ ਤੇ 12ਵੀਂ ਜਮਾਤ ਦੇ ਵਿਦਿਆਰਥੀਆਂ ਲਈ ਅਲਰਟ ਕੀਤਾ ਜਾਰੀ, ਕਿਹਾ ਕਿ ਪ੍ਰੀਖਿਆ ਸੰਬੰਧੀ ਝੂਠੀਆਂ ਅਫਵਾਹਾਂ ਫੈਲਾਉਣ ਵਾਲੇ ਸ਼ਰਾਰਤੀ ਅਨਸਰਾਂ ਤੋਂ ਸੁਚੇਤ ਰਹਿਣ। PGI ਠੇਕਾ ਕਾਮਿਆਂ ਦੀ ਹੜਤਾਲ ਭਲਕੇ। ਖਬਰ ਮੌਸਮ ਵਿਭਾਗ ਤੋਂ। ਮੁੜ ਵਿਗੜੇਗਾ ਮੌਸਮ, IMD ਦਾ ਅਲਰਟ, 19 ਤੋਂ 21 ਫਰਵਰੀ ਤੱਕ ਬਾਰਿਸ਼। ਇਹ ਸਨ ਅੱਜ ਦੀਆਂ ਚੋਣਵੀਆਂ ਖਬਰਾਂ। ਧੰਨਵਾਦ।